ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, 8:45, 9 ਦਾ ਟਾਈਮ ਹੈ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਜੀ ਸਪੋਰਟ ਕਰਿਓ, ਕਿਉਂਕਿ ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਆ, ਹਨਾ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਤੇ ਇੱਥੇ ਜੀ ਮੈਂ ਲੱਗੀ ਹੋਈ ਆ ਸਵੇਰ ਦੇ ਜਿਹੜੇ ਰੋਟੀ ਪਾਣੀ ਖਾਣ ਤੋਂ ਬਾਅਦ ਆਪਣੇ ਭਾਂਡੇ ਆ ਉਹ ਧੋਣ, ਤੇ ਮੈਂ ਉਰਲੀ ਸਾਈਡ ਨਾ ਪਹਿਲਾਂ ਸਿੰਕ ਸਾਫ਼ ਕਰ ਰਹੀ ਸੀ, ਕਿਉਂਕਿ ਫਿਰ ਉਹ ਜਿਹੜੇ ਭਾਂਡੇ ਆ ਉਹ ਪਰਲੀ ਸਾਈਡ ਵਾਲੇ ਹੰਘਾਲ ਕੇ ਫਿਰ ਮੈਂ ਇੱਧਰ ਰੱਖ ਲੂੰਗੀ। ਫਿਰ ਉਸ ਤੋਂ ਬਾਅਦ ਪਰਲੀ ਸਾਈਡ ਵਾਲੀ ਜਿਹੜੀ ਸਿੰਕ ਆ ਉਹ 'ਚ ਵੀ ਆਪਾਂ ਸਾਬਣ ਮਾਰ ਲਾਂਗੇ। ਫਿਰ ਉਸ ਤੋਂ ਬਾਅਦ ਭਾਂਡਿਆਂ ਨੂੰ ਸਾਬਣ ਲਾ ਕੇ ਮੈਂ ਉੱਧਰ ਰੱਖੂੰਗੀ। ਫਿਰ ਨਾ ਇਹਦੇ ਨਾਲ ਐਂ ਹੁੰਦਾ ਗਾ ਵੀ ਮਨ 'ਚ ਐਂ ਹੋ ਜਾਂਦਾ ਵੀ ਚਲੋ ਪੂਰੀ ਸੁੱਚਮਤਾ ਦੇ ਨਾਲ ਆਪਾਂ ਭਾਂਡੇ ਮਾਂਜੇ ਆ, ਨਹੀਂ ਤਾਂ ਮਨ ਵਿੱਚ ਐਂ ਜੇ ਰਹਿੰਦਾ ਵੀ ਜੂਠੇ ਥਾਂ ਭਾਂਡੇ ਰੱਖੇ ਸੀ, ਵੀ ਇਹ ਸੁੱਚੇ ਨਹੀਂ ਹੋਏ, ਕਿਉਂਕਿ ਹਨਾ ਆਪਾਂ ਗੁਰਦੁਆਰਾ ਸਾਹਿਬ ਦੁੱਧ ਪਾਉਣਾ ਹੁੰਦਾ, ਪ੍ਰਸ਼ਾਦਾ ਪਾਉਣਾ ਹੁੰਦਾ, ਫਿਰ ਉਹ ਮਨ ਵਿੱਚ ਵਹਿਮ ਜਿਹਾ ਰਹਿੰਦਾ ਗਾ। ਸੋ ਮਨ ਨੂੰ ਓਨਾ ਟਾਈਮ ਸ਼ਾਂਤੀ ਜਿਹੀ ਨਹੀਂ ਆਉਂਦੀ। ਸੋ ਤਾਂ ਕਰਕੇ ਮੇਰੀ ਆਦਤ ਬਣੀ ਹੋਈ ਆ ਵੀ ਨਾਲੇ ਕਈ ਵਾਰੀ ਘਰ ਵਿੱਚ ਕੋਈ ਅੰਮ੍ਰਿਤਧਾਰੀ ਆ ਜਾਂਦਾ, ਨਾਲੇ ਖੁਦ ਮੇਰੇ ਬੇਟੇ ਦਾ ਮੰਮੀ ਦਾ ਵੀ ਅੰਮ੍ਰਿਤ ਛਕਿਆ ਹੋਇਆ, ਫਿਰ ਉਸ ਕਰਕੇ ਵੀ ਸੁੱਚਮਤਾ ਦਾ ਜਿੰਨਾ ਵੀ ਹੋ ਸਕੇ ਆਪਾਂ ਪੂਰਾ ਧਿਆਨ ਰੱਖਦੇ ਹਾਂ। ਸੋ ਇਸ ਕਰਕੇ ਮੈਂ ਦੋਨੋਂ ਸਾਈਡ ਪਹਿਲਾਂ ਚੰਗੀ ਤਰ੍ਹਾਂ ਸਾਬਣ ਜਿਹੜੀ ਆ ਮਾਰ ਲੈਂਦੀ ਹਾਂ। ਤੇ ਬਾਕੀ ਇੱਥੇ ਜੀ ਮੈਂ ਜਿਹੜੇ ਸਵੇਰ ਦਾ ਆਪਣੇ ਕੰਮ ਧੰਦੇ ਸੀ ਉਹ ਤਾਂ ਸਾਰੇ ਮੇਰੇ ਤਕਰੀਬਨ ਹੋ ਗਏ ਸੀ। ਬਸ ਰੋਟੀ ਪਾਣੀ ਖਾਣ ਤੋਂ ਬਾਅਦ ਜਿਹੜਾ ਮਾੜਾ ਮੋਟਾ ਰਸੋਈ ਦਾ ਸਾਫ਼ ਸਫਾਈ ਆ ਜਾਂ ਭਾਂਡਿਆਂ ਦਾ ਹੁੰਦਾ ਹਨਾ, ਬਸ ਉਹੀ ਕਰਨ ਲੱਗੀ ਹੋਈ ਸੀ। ਤੇ ਬਾਕੀ ਅੱਜ ਆਪਣੇ ਨਾ ਰੇਹ ਪਾਉਣ ਵਾਲੇ ਵੀ ਲੱਗਣੇ ਸੀ, ਕਿਉਂਕਿ ਐਟ ਏ ਟਾਈਮ ਤੇ ਪ੍ਰੋਗਰਾਮ ਬਣਿਆ ਵੀ ਰੇਹ ਪਾ ਲਈਏ ਆਪਾਂ, ਕਿਉਂਕਿ ਨਾ ਮੇਰੇ ਹਸਬੈਂਡ ਕੰਮ ਕਰਦੇ ਆ, ਤੁਹਾਨੂੰ ਪਤਾ ਹਨਾ, ਉਹਨਾਂ ਨੇ ਵੈਨ ਲੈ ਕੇ ਜਾਣਾ ਹੁੰਦਾ। ਜਿੱਦਣ ਛੁੱਟੀ ਹੁੰਦੀ ਆ ਫਿਰ ਉਹਨਾਂ ਨੂੰ ਐ ਹੁੰਦਾ ਵੀ ਫਟਾਫਟ ਅੱਜ ਮੈਂ ਜਿਹੜਾ ਕੰਮ ਆ ਕੋਸ਼ਿਸ਼ ਕਰਦੇ ਨੇ ਵੀ ਕੰਪਲੀਟ ਕਰ ਲਾਂ। ਤੇ ਇਹ ਮੈਨੂੰ ਪਹਿਲਾਂ ਤਾਂ ਇੰਨੀ ਇਰਾਦਾ ਹੈ ਨਹੀਂ ਸੀ, ਫਿਰ ਮੈਨੂੰ ਕਹਿੰਦੇ ਵੀ ਮੈਂ ਪੁੱਛ ਲੈਣਾ ਉਹਨਾਂ ਨੂੰ ਵੀ ਜੇ ਉਹ ਵਿਹਲੇ ਹੋਣਗੇ ਤੇ ਵੀ ਫਿਰ ਆਪਾਂ ਰੇਹ ਅੱਜ ਪਾ ਹੀ ਲੈਂਦੇ ਹਾਂ। ਮੈਂ ਕਿਹਾ ਚਲੋ ਦੇਖ ਲਓ ਤੇ ਵੀ ਜੇ ਵਿਹਲੇ ਨੇ। ਤੇ ਫਿਰ ਇਹਨਾਂ ਨੇ ਆ ਕੇ ਮੈਨੂੰ ਕਹਿਤਾ ਸੀ, ਕਹਿੰਦੇ ਵੀ ਉਹ ਵਿਹਲੇ ਨੇ, ਆਪਾਂ ਰੇਹ ਪਾ ਲੈਂਦੇ ਹਾਂ, ਵੀ ਤੁਸੀਂ ਰੋਟੀ ਪਾਣੀ ਤਿਆਰ ਕਰ ਲਓ। ਮੈਂ ਕਿਹਾ ਚਲੋ ਫਟਾਫਟ ਮੈਂ ਆਹ ਕੰਮ ਕਰਕੇ ਤੇ ਜਿਹੜਾ ਉਹਨਾਂ ਵਾਸਤੇ ਦਾਲ ਸਬਜ਼ੀ ਵਗੈਰਾ ਆਪਾਂ ਉਹ ਬਣਾ ਲੈਂਦੇ ਹਾਂ। ਤੇ ਇਸ ਵਾਰੀ ਨਾ ਥੋੜ੍ਹਾ ਜਿਹਾ ਇਰਾਦਾ ਇਹਨਾਂ ਦਾ ਵੀ ਹੈਗਾ ਗਾ ਵੀ ਆਪਾਂ ਸਬਜ਼ੀਆਂ ਵਗੈਰਾ ਜਿਹੜੀਆਂ ਉਹ ਉਗਾਈਏ ਹਨਾ, ਤੇ ਨਾਲ ਜਿਹੜਾ ਹੈਗਾ ਆਪਾਂ ਜਿਹੜਾ ਥੋੜ੍ਹਾ ਜਿਹਾ ਕੰਮ ਕਰੀਏ ਜਿਹੜਾ ਆਪਣੀ ਫਸਲ ਦਾ। ਤੇ ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਥੋੜ੍ਹੀ ਜਿਹੀ ਥਾਂ 'ਚ ਚਲੋ ਆ ਕੇ ਦੇਖ ਲਓ ਵੀ ਨਾਲੇ ਤਾਂ ਆਪਾਂ ਨੂੰ ਪਤਾ ਚੱਲ ਜਾਂਦਾ ਹਨਾ ਵੀ ਕਿਵੇਂ ਕੁਛ ਕਰਨਾ ਕਿਵੇਂ ਨਹੀਂ। ਤੇ ਇਹ ਪਰ ਮੈਨੂੰ ਐਂ ਕਹਿ ਰਹੇ ਸੀ, ਕਹਿੰਦੇ ਪਰ ਕਈ ਵਾਰੀ ਰੇਟ ਜਿਹੜਾ ਸਬਜ਼ੀਆਂ ਦਾ ਹਨਾ ਵੀ ਉਹ ਵੱਧ ਵੀ ਜਾਂਦਾ, ਘੱਟ ਵੀ ਜਾਂਦਾ, ਤੇ ਕਹਿੰਦੇ ਵੀ ਫਿਰ ਲੇਬਰ ਵੀ ਸਾਰੀ ਦੇਖਣੀ ਹੁੰਦੀ ਆ, ਵੀ ਦੇਖਦੇ ਆ ਚਲੋ ਕਿਵੇਂ ਕੁਛ ਹੁੰਦਾ। ਤੇ ਮੈਂ ਕਿਹਾ ਵੀ ਤੁਸੀਂ ਫਿਕਰ ਨਾ ਕਰੋ, ਤੇ ਵੀ ਮੈਂ ਤੇ ਅਰਮਾਨ ਨਾਲ ਚੱਲ ਜਿਆ ਕਰਾਂਗੇ, ਸਵੇਰੇ ਸਵੇਰੇ ਆਪਾਂ ਸਾਰੇ ਜਣੇ ਇਕੱਠੇ ਜਣੇ ਰਲ ਕੇ ਸਬਜ਼ੀ ਤੋੜ ਲਿਆ ਕਰਾਂਗੇ, ਵੀ ਆਪਾਂ ਉਦੋਂ ਹੋਰ ਥੋੜ੍ਹਾ ਸਾਝਰੇ ਕੰਮ ਕਰਨ ਲੱਗ ਜਿਆ ਕਰਾਂਗੇ। ਤੇ ਮੈਂ ਉਹਨਾਂ ਨੂੰ ਹੱਸ ਰਹੀ ਸੀ, ਮੈਂ ਕਿਹਾ ਫਿਕਰ ਨਾ ਕਰੋ ਜੱਟਾ, ਤੇ ਵੀ ਮੈਂ ਤੇਰੇ ਨਾਲ ਖੜੀ ਹਾਂ ਮੋਢੇ ਨਾਲ ਮੋਢਾ ਜੋੜ ਕੇ, ਵੀ ਹੁਣ ਤੱਕ ਆਪਾਂ ਇਕੱਠੇ ਮਿਲ ਕੇ ਸਾਰਾ ਹੁਣ ਤੱਕ ਆਪਾਂ ਕਰਦੇ ਆਏ ਹਾਂ ਤੇ ਆਪਾਂ ਇੱਥੋਂ ਤੱਕ ਪਰਮਾਤਮਾ ਦੀ ਮਿਹਰ ਨਾਲ ਆਏ ਹਾਂ, ਤੇ ਵੀ ਅੱਗੇ ਵੀ ਆਪਾਂ ਮਿਲ ਜੁਲ ਕੇ ਕੰਮ ਕਰਾਂਗੇ ਤੇ ਮਿਲ ਜੁਲ ਕੇ ਆਪਾਂ ਅੱਗੇ ਵਧਾਂਗੇ ਤੇ ਪਰਮਾਤਮਾ ਜ਼ਰੂਰ ਮਿਹਰ ਕਰੂਗਾ।
ਸੋ ਤਾਂ ਕਰਕੇ ਵੈਸੇ ਤਾਂ ਪਿਛਲੇ ਸਾਲ ਵੀ ਇਹਨਾਂ ਨੇ ਸੋਚਿਆ ਸੀਗਾ ਤੇ ਵੀ ਲਾ ਲਈਏ, ਤੇ ਪਰ ਪਿਛਲੇ ਸਾਲ ਵੀ ਇਹਨਾਂ ਨੇ ਇਦਾਂ ਕੈਂਸਲ ਕਰਤਾ, ਕਹਿੰਦੇ ਵੀ ਮੈਂ ਵੀ ਕੰਮ ਤੇ ਜਾਣਾ ਹੁੰਦਾ, ਵੀ ਫਿਰ ਤਾਂ ਲੇਬਰ ਦੇ ਵੀ ਯਾਨੀ ਕਿ ਹਨਾ ਪੂਰਤੀ ਜੀ ਪੂਰੀ ਹੁੰਦੀ ਹੈਗੀ, ਵੀ ਬਚਤ ਇੰਨੀ ਨਹੀਂ ਰਹਿੰਦੀ। ਪਰ ਜੇ ਆਪਾਂ ਆਪਦੀ ਮਿਹਨਤ ਨਾਲ ਹਨਾ ਹੱਥਾਂ ਨਾਲ ਸਾਰਾ ਕੁਝ ਕਰਦੇ ਹਾਂ, ਫਿਰ ਬਚਤ ਜ਼ਿਆਦਾ ਹੁੰਦੀ ਹੈ। ਸੋ ਤਾਂ ਕਰਕੇ ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਚਲੋ ਜਿਹੜਾ ਜਿੰਨਾ ਕੁ ਨਹੀਂ ਸਰਦਾ ਉਹ ਤਾਂ ਚਲੋ ਲੇਬਰ ਤੋਂ ਕਰਾਉਣੀ ਹੈ, ਬਾਕੀ ਆਪਾਂ ਕੋਸ਼ਿਸ਼ ਕਰਾਂਗੇ ਵੀ ਸਬਜ਼ੀ ਤੋੜਨ ਵਾਲਾ ਹਨਾ ਕੰਮ ਆ ਤੇ ਵੀ ਉਹ ਆਪਾਂ ਆਪ ਕਰ ਸਕੀਏ, ਤੇ ਵੀ ਤਾਂ ਕਿ ਆਪਾਂ ਜਿਹੜੇ ਚਾਰ ਪੈਸੇ ਵੱਧ ਬਚਾ ਸਕੀਏ। ਸੋ ਇਹੀ ਗੱਲਾਂ ਮੈਂ ਇਹਨਾਂ ਨਾਲ ਕਰਦੀ ਸੀਗੀ। ਤੇ ਚਲੋ ਜੀ, ਤੇ ਹੁਣ ਮੇਰੇ ਤੇ ਭਾਂਡਿਆਂ ਦਾ ਕੰਮ ਵੀ ਜਿਹੜਾ ਹੈਗਾ ਤਕਰੀਬਨ ਉਹ ਕੰਪਲੀਟ ਹੋ ਗਿਆ। ਤੇ ਇਸ ਤੋਂ ਬਾਅਦ ਪਹਿਲਾਂ ਤਾਂ ਮੇਰਾ ਇਰਾਦਾ ਸੀ ਵੀ ਦਾਲ ਧਰ ਦੇਵਾਂ ਭਾਂਡੇ ਮਾਂਜਣ ਤੋਂ ਬਾਅਦ, ਫਿਰ ਮੈਂ ਕਿਹਾ ਵੀ ਚੱਲ ਦਾਲ ਨਹੀਂ ਤੇ ਸਬਜ਼ੀਆਂ ਵੀ ਦੇਖੋ ਆਪਣੇ ਨਾ ਪਿੰਡਾਂ ਦੇ ਵਿੱਚ ਰੇਹੜੇ ਵਾਲੇ ਜਾਂ ਟੈਂਪੂ ਵਾਲੇ ਆਉਂਦੇ ਨੇ, ਉਹ 10-11 ਵਜੇ ਆਉਂਦੇ ਨੇ, ਤੇ ਫਿਰ ਉਹਨਾਂ ਤੋਂ ਹੀ ਉਦੋਂ ਲੈਣੀ ਪੈਂਦੀ ਹੈ। ਤੇ ਪਰ ਫਿਰ ਇਹ ਸੀ ਵੀ ਰੋਟੀ ਪਾਣੀ ਫਿਰ ਬਹੁਤ ਲੇਟ ਹੋ ਜੂ ਹਨਾ, ਜੇ ਬਾਈ ਚਾਂਸ ਉਹਨਾਂ ਨੇ ਪਹਿਲਾਂ ਮੰਗ ਲਈ ਰੋਟੀ ਤੇ ਫਿਰ ਚੰਗਾ ਹੀ ਨਹੀਂ ਲੱਗਦਾ ਹਨਾ ਵੀ ਰੋਟੀ ਪਾਣੀ ਟਾਈਮ ਤੇ ਨਾ ਬਣੇ। ਸੋ ਤਾਂ ਕਰਕੇ ਮੈਂ ਆਲੂ ਪਏ ਸੀ ਘਰੇ, ਆਲੂ ਤਾਂ ਥੋੜੇ ਜਿਹੇ ਬਰੀਕ ਨੇ ਤੇ ਵੱਡੇ ਆਲੂ ਨਹੀਂ ਹੈਗੇ, ਤੇ ਥੋੜਾ ਟਾਈਮ ਤਾਂ ਵੱਧ ਲੈਂਦੇ ਨੇ ਕੱਟਣ ਲੱਗੇ। ਮੈਂ ਕਿਹਾ ਚਲੋ ਵੀ ਉਦੋਂ ਬਾਅਦ ਮੈਂ ਕੁੱਕਰ ਦੇ ਵਿੱਚ ਇਹਨਾਂ ਨੂੰ ਫਟਾਫਟ ਤੜਕਾ ਲਾ ਕੇ ਸੀਟੀ ਲਵਾ ਲਾਂਗੇ, ਨਾਲੇ ਕੁੱਕਰ ਦੇ ਵਿੱਚ ਪਾਣੀ ਘੱਟ ਪਾਉਣਾ ਪੈਂਦਾ, ਨਾਲੇ ਗੈਸ ਘੱਟ ਲੱਗਦੀ ਆ ਹਨਾ, ਨਾਲੇ ਟਾਈਮ ਘੱਟ ਲੱਗਦਾ, ਨਾਲੇ ਛੇਤੀ ਚੀਜ਼ ਬਣ ਜਾਂਦੀ ਆ। ਸੋ ਤਾਂ ਕਰਕੇ ਮੈਂ ਕਿਹਾ ਵੀ ਚਲੋ ਫਟਾਫਟ ਮੈਂ ਇਹਨਾਂ ਨੂੰ ਕੱਟ ਕੇ ਤੇ ਵੀ ਕੁੱਕਰ 'ਚ ਤੜਕਾ ਲਾ ਦੂੰ। ਤੇ ਬਾਕੀ ਜਿਹੜੀ ਉਹਨਾਂ ਦੀ ਚਾਹ ਬਣਾਉਣੀ ਸੀਗੀ, ਤੇ ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਵੀ ਤੁਸੀਂ ਮੈਨੂੰ ਆਵਾਜ਼ ਲਗਾ ਦਿਓ, ਮੈਂ ਉਦੋਂ ਚਾਹ ਰੱਖ ਦੂੰਗੀ। ਤੇ ਵੈਸੇ ਉਹ ਬਾਹਰ ਆ ਕੇ ਟਰਾਲੀ ਭਰਨ ਲੱਗ ਗਏ ਸੀਗੇ, ਤੇ ਮੈਨੂੰ ਇਹ ਕਹਿੰਦੇ ਵੀ ਹਲੇ ਨਹੀਂ, ਵੀ ਇਹ 2 ਕੁ ਮਿੰਟ ਨੂੰ ਠਹਿਰ ਕੇ ਚਾਹ ਧਰੀਂ, ਤੇ ਕਹਿੰਦੇ ਫਿਰ ਬੇਹੀ ਹੋ ਜਾਂਦੀ ਆ, ਕਹਿੰਦੇ ਵੀ ਟਰਾਲੀ ਭਰ ਕੇ ਚਾਹ ਪੀਣਗੇ। ਮੈਂ ਕਿਹਾ ਚਲੋ ਠੀਕ ਆ, ਮੈਨੂੰ ਦੱਸ ਦਿਓ, ਮੈਂ ਉਦੋਂ ਹੀ ਬਣਾਉਂਗੀ। ਤੇ ਬਾਕੀ ਇੱਥੇ ਮੈਂ ਇਹਨਾਂ ਨਾਲ ਗੱਲਾਂ ਵੀ ਕਰ ਰਹੀ ਸੀ ਇੱਥੇ, ਤੇ ਮੈਂ ਕਿਹਾ ਵੀ ਤੁਹਾਡੇ ਹਿਸਾਬ ਨਾਲ ਵੀ ਕਿੰਨੀਆਂ ਕੁ ਟਰਾਲੀਆਂ ਆਪਣੀਆਂ ਰੇਹ ਦੀਆਂ ਹੋ ਜਾਣਗੀਆਂ, ਤੇ ਕਿਉਂਕਿ ਨਾ ਅਸੀਂ ਪਿਛਲੇ ਸਾਲ ਵੀ ਜਿਹੜਾ ਹੈਗਾ ਜ਼ਮੀਨ ਦੇ ਵਿੱਚ ਰੇਹ ਪਾਇਆ ਨਹੀਂ, ਤੇ ਵੈਸੇ ਤਾਂ ਸਾਨੂੰ ਇਰਾਦਾ ਸੀਗਾ ਵੀ ਪੂਰਾ ਸਰ ਜਾਣਾ ਚਾਹੀਦਾ ਹੈ, ਰੂੜੀ ਆਪਣੀ ਬਹੁਤ ਵੱਡੀ ਹੋਈ ਪਈ ਸੀ ਹੁਣ। ਤੇ ਪਰ ਫਿਰ ਵੀ ਮੈਂ ਕਿਹਾ ਵੀ ਚੰਗੀ ਤਰ੍ਹਾਂ ਰੇਹ ਪਾ ਲਿਓ, ਜੇ ਘਟਦੀ ਦਿਖੀ ਤਾਂ ਦੇਖ ਲਿਓ, ਪੁੱਛ ਲਿਓ, ਕਿਸੇ ਹੋਰ ਤੋਂ ਲੈ ਲਿਓ ਮੁੱਲ। ਪਰ ਹੁਣ ਮੈਂ ਕਿਹਾ ਰੇਹ ਕੰਨੀਓ ਜ਼ਮੀਨ ਨਾ ਛੱਡਿਓ, ਕਿਉਂਕਿ ਹਨਾ ਤਾਕਤ ਵੀ ਚਾਹੀਦੀ ਹੈ ਜ਼ਮੀਨ ਨੂੰ। ਸੋ ਉਹੀ ਗੱਲਾਂ ਕਰ ਰਹੇ ਸੀ, ਇਹ ਕਹਿੰਦੇ ਨਹੀਂ, ਕਹਿੰਦੇ ਆਪਣੀ ਰੇਹ ਵਧੀਆ ਜੰਮੀ ਹੋਈ ਆ ਤੇ ਵੀ ਆਪਣਾ ਪੂਰਾ ਸਰ ਜਾਣਾ ਵਧੀਆ ਤੇ ਬਿਲਕੁਲ ਵੀ ਘਟੂਗੀ ਨਹੀਂ। ਤੇ ਮੈਂ ਕਿਹਾ ਚਲੋ ਠੀਕ ਆ, ਵੀ ਵਧੀਆ ਜੇ ਸਰ ਜੇ। ਤੇ ਲਓ ਜੀ, ਇੱਥੇ ਮੈਂ ਆ ਗਈ ਸੀ ਰਸੋਈ ਦੇ ਵਿੱਚ, ਇਹਨਾਂ ਨੇ ਮੈਨੂੰ ਕਹਿਤਾ ਸੀ, ਕਹਿੰਦੇ ਹੁਣ ਚਾਹ ਬਣਾ ਦੇ। ਤੇ ਇੱਕ ਸਾਈਡ ਤੁਸੀਂ ਦੇਖ ਸਕਦੇ ਹੋ ਮੈਂ ਚਾਹ ਵੀ ਰੱਖੀ ਹੋਈ ਹੈ, ਤੇ ਨਾਲ ਨਾਲ ਮੈਂ ਫਟਾਫਟ ਆਲੂ ਕੱਟ ਰਹੀ ਸੀ। ਤੇ ਛਿੱਲ ਕੇ ਮੈਂ ਚੰਗੀ ਤਰ੍ਹਾਂ ਦੁਬਾਰਾ ਆਲੂ ਦੂਜੀ ਵਾਰ ਧੋ ਲਏ ਸੀ, ਤੇ ਮੈਂ ਕਿਹਾ ਕੱਟ ਕੇ ਵੀ ਮੈਂ ਇਹਨਾਂ ਨੂੰ ਦੁਬਾਰਾ ਪਾਣੀ 'ਚ ਪਾ ਕੇ ਰੱਖ ਦੂੰਗੀ, ਕਿਉਂਕਿ ਫਿਰ ਕਾਲੇ ਜਿਹੇ ਨਹੀਂ ਹੋਣਗੇ। ਵੈਸੇ ਤਾਂ ਤੜਕਾ ਮੈਂ ਨਾਲ ਦੀ ਨਾਲ ਹੀ ਲਾ ਦੇਣਾ, ਆਪਾਂ ਜਾਂ ਐ ਨਹੀਂ ਹੈਗਾ ਵੀ ਇਹਨਾਂ ਨੂੰ ਰੱਖਣਾਗਾ, ਤੇ ਪਰ ਫਿਰ ਵੀ ਹੁੰਦਾ ਹਨਾ ਵੀ ਚੰਗੀ ਤਰ੍ਹਾਂ ਵੀ ਸਾਫ਼ ਜਿਹੇ ਰਹਿਣਗੇ। ਸੋ ਲਓ ਜੀ, ਹੁਣ ਥੋੜੀ ਜਿਹੀ ਮੈਂ ਵੀਡੀਓ ਦੀ ਸਪੀਡ ਵਧਾ ਲਈ ਸੀ, ਤੇ ਵਿੱਚ ਵਿੱਚ ਨਾ ਵੀਡੀਓ ਦੀ ਮੈਂ ਸਪੀਡ ਵਧਾ ਲੈਂਦੀ ਹੁੰਦੀ ਆ ਵੀ ਤਾਂ ਕਿ ਵੀਡੀਓ ਬਹੁਤ ਵੱਡੀ ਨਾ ਹੋਵੇ ਜਾਂ ਬੋਰਿੰਗ ਜਿਹੀ ਨਾ ਲੱਗੇ ਵੀਡੀਓ, ਸੋ ਤਾਂ ਕਰਕੇ।
ਤੇ ਲਓ ਜੀ, ਮੈਂ ਜ਼ਿਆਦਾ ਤਾਂ ਆਪਾਂ ਆਲੂ ਨਹੀਂ ਪਾਏ, ਕਿਉਂਕਿ ਫਿਰ ਆਥਣੇ ਇਹ ਸੀਗਾ ਵੀ ਆਥਣੇ ਹੋਰ ਸਬਜ਼ੀ ਬਣਾ ਲਾਂਗੇ। ਤੇ ਬਾਕੀ ਇੱਥੇ ਮੈਂ ਦੇਖ ਰਹੀ ਸੀ ਫੋਨ ਦੇ ਵਿੱਚ, ਮੈਨੂੰ ਐ ਲੱਗਿਆ ਵੀ ਫੋਨ ਨਾ ਸ਼ਾਇਦ ਕਿਸੇ ਦਾ ਫੋਨ ਆ ਰਿਹਾ, ਤੇ ਤਾਂ ਕਰਕੇ ਮੈਂ ਵਾਰ-ਵਾਰ ਦੇਖ ਰਹੀ ਸੀ। ਤੇ ਲਓ ਜੀ, ਆਪਣੀ ਚਾਹ ਨੂੰ ਵੀ ਉਬਾਲਾ ਆ ਗਿਆ, ਦੂਸਰੀ ਸਾਈਡ ਤੁਸੀਂ ਦੇਖ ਸਕਦੇ ਹੋ। ਤੇ ਪਰ ਮੈਨੂੰ ਐ ਸੀ ਵੀ ਚੰਗੀ ਤਰ੍ਹਾਂ ਕੜ ਜੇ, ਫਿਰ ਚਾਹ ਵਧੀਆ ਬਣ ਜਾਂਦੀ ਹੈ ਨਾ, ਦੁੱਧ ਥੋੜਾ ਵੱਧ ਪੈ ਜਾਂਦਾ। ਤੇ ਵੀ ਚੱਲ ਇਹ ਵੀ ਵਿਚਾਰੇ ਹਨਾ ਸਾਰਾ ਦਿਨ ਢਿੱਡ ਵਾਸਤੇ ਤੁਰੇ ਫਿਰਦੇ ਨੇ, ਸੋ ਤਾਂ ਕਰਕੇ ਮੈਂ ਕਿਹਾ ਵਧੀਆ ਜੀ ਦੁੱਧ ਵਾਲੀ ਚਾਹ ਕਰਕੇ ਪਿਆਵਾਂਗੇ ਆਪਾਂ ਇਹਨਾਂ ਨੂੰ।
ਲਓ ਜੀ, ਆਪਣੀ ਚਾਹ ਵੀ ਬਣ ਗਈ ਇੱਥੇ ਭਈਆਂ ਵਾਸਤੇ, ਤੇ ਆਲੂ ਵਗੈਰਾ ਮੈਂ ਕੱਟ ਕੇ ਰੱਖ ਤੇ ਉਹਦੇ ਵਿੱਚ ਪਾਣੀ ਵੀ ਪਾਤਾ। ਤੇ ਹੁਣ ਚਾਹ ਨੂੰ ਆ ਰਿਹਾ ਉਬਾਲਾ, ਉਬਾਲਾ ਦਵਾ ਕੇ ਚਾਹ ਨੂੰ ਫਿਰ ਆਪਾਂ ਫਟਾਫਟ ਜਿਹੜਾ ਚਾਹ ਪਾ ਕੇ ਇਹਨਾਂ ਨੂੰ ਫੜਾ ਦਾਂਗੇ। ਆ ਜਾ, ਚਾਹ ਲੈ ਲੈ। ਹੈਂ? ਖੇਤ ਉੱਥੇ ਗਏ ਹੋਏ ਆ ਰੇਹ ਸਿੱਟਣ। ਚੱਲ ਮੈਂ ਥਰਮੋਸ ਚ ਪਾਤੀ ਆ, ਲੈ ਚੱਕ ਕੇ। ਲਓ ਜੀ, ਹੁਣ ਮੈਂ ਲਾਉਣ ਲੱਗੀ ਆ ਤੜਕਾ। ਆਪਾਂ ਪਿਆਜ਼ ਵਗੈਰਾ ਸਾਰੇ ਕੱਟ ਲਏ ਆ ਕਟਰ ਦੇ ਵਿੱਚ, ਤੇ ਫਿਰ ਕੁੱਕਰ ਦੇ ਵਿੱਚ ਹੀ ਮੈਂ ਬਣਾਉਂਗੀ, ਕਿਉਂਕਿ ਕੁੱਕਰ ਦੇ ਵਿੱਚ ਨਾ ਜਿਹੜੇ ਆਲੂ ਨੇ ਦੋ ਸੀਟੀਆਂ 'ਚ ਬਣ ਜਾਂਦੇ ਨੇ। ਤੇ ਜੇ ਆਪਾਂ ਖੁੱਲੇ ਦੇ ਵਿੱਚ ਬਣਾਉਣੇ ਨੇ ਤਾਂ ਗੈਸ ਬਹੁਤ ਜ਼ਿਆਦਾ ਲੱਗਦੀ ਨੇ, ਟਾਈਮ ਲੱਗ ਜਾਂਦਾ, ਤੇ ਟਾਈਮ ਵੀ ਕਾਫੀ ਹੋਇਆ ਪਿਆ। ਸੋ ਤਾਂ ਕਰਕੇ ਮੈਂ ਕੁੱਕਰ ਦੇ ਵਿੱਚ ਬਣਾ ਰਹੀ ਹਾਂ ਵੀ ਫਟਾਫਟ ਬਣ ਜੇ।
ਲਓ ਜੀ, ਇੱਥੇ ਆਪਾਂ ਤੜਕਾ ਲਾਉਣ ਲੱਗ ਗਏ ਸੀਗੇ ਤੇ ਇੱਥੇ ਮੈਂ ਪਾ ਰਹੀ ਆਂਗੀ ਹੁਣ ਜੀਰਾ ਇਹਦੇ ਵਿੱਚ, ਤੇ ਨਾਲ ਹੀ ਮੈਂ ਬਾਅਦ ਚੋਂ ਜੀਰਾ ਭੁੰਨ ਕੇ ਪਾਤੇ ਸੀ ਪਿਆਜ਼ ਤੇ ਟਮਾਟਰ ਮੈਂ ਕੱਟ ਕੇ ਰੱਖੇ ਹੋਏ ਸੀ। ਤੇ ਆਪਾਂ ਗਰਮੀਆਂ ਦੇ ਵਿੱਚ ਨਾ ਜੀ, ਜਿਵੇਂ ਹੁੰਦਾ ਨਾ ਲਸਣ ਅਦਰਕ, ਇਹਦਾ ਇਸਤੇਮਾਲ ਨਹੀਂ ਕਰਦੇ, ਗਰਮ ਮਸਾਲੇ ਦਾ ਇਸਤੇਮਾਲ ਨਹੀਂ ਕਰਦੇ, ਜਾਂ ਕਿਸੇ ਰਿਸ਼ਤੇਦਾਰ ਨੇ ਆਉਣਾ ਹੁੰਦਾ, ਸਪੈਸ਼ਲ ਖਾਣਾ ਬਣਾਉਣਾ ਹੁੰਦਾ, ਉਦੋਂ ਆਪਾਂ ਜ਼ਰੂਰ ਇਸਤੇਮਾਲ ਕਰਦੇ ਹਾਂ। ਪਰ ਗਰਮੀ ਦੇ ਵਿੱਚ ਹੁੰਦਾ ਨਾ, ਇੱਕ ਤਾਂ ਵੈਸੇ ਹੀ ਨਹੀਂ ਰੋਟੀ ਪਾਣੀ ਖਾਣ ਨੂੰ ਦਿਲ ਕਰਦਾ ਗਰਮੀ ਦੇ ਕਾਰਨ, ਪਰ ਜਦੋਂ ਆਪਾਂ ਇਹੋ ਜਿਹੀਆਂ ਗਰਮ ਚੀਜ਼ਾਂ, ਗਰਮ ਮਸਾਲੇ ਵਾਲੀਆਂ ਚੀਜ਼ਾਂ ਖਾਂਦੇ ਹਾਂ, ਫਿਰ ਹੋਰ ਵੀ ਉਹਦਾ ਪੇਟ ਵਗੈਰਾ ਖਰਾਬ ਹੋ ਜਾਂਦਾ। ਸੋ ਹਲਕਾ ਖਾਣਾ ਹੀ ਕੋਸ਼ਿਸ਼ ਕਰਦੇ ਹਾਂ ਅਸੀਂ ਗਰਮੀਆਂ ਦੇ ਵਿੱਚ। ਤੇ ਬਾਕੀ ਇੱਥੇ ਜੀ ਮੈਂ ਮਤਲਬ ਕਿ ਹੁਣ ਨੂਣ ਮਿਰਚ ਪਾ ਰਹੀ ਸੀ। ਨੂਣ ਵੈਸੇ ਮੈਂ ਜਦੋਂ ਪਿਆਜ਼ ਪਾਏ ਸੀ ਉਦੋਂ ਬਾਅਦ 'ਚੋਂ ਹੀ ਪਾਤਾ ਸੀ, ਤੇ ਇੱਥੇ ਤਾਂ ਮੈਂ ਮਿਰਚ ਔਰ ਹਲਦੀ ਪਾਈ ਹੈ, ਕਿਉਂਕਿ ਨਾ ਫਿਰ ਪਿਆਜ਼ ਚੰਗੀ ਤਰ੍ਹਾਂ ਪੱਕ ਜਾਂਦੇ ਆ ਜੇ ਆਪਾਂ ਨੂਣ ਪਿਆਜ਼ਾਂ ਦੇ ਨਾਲ ਪਾ ਦਿੰਦੇ ਹਾਂ। ਤੇ ਲਓ ਜੀ, ਮੇਰੇ ਆਲੂ ਵੀ ਜਿਹੜਾ ਮੈਂ ਕੱਟ ਕੇ ਚੰਗੀ ਤਰ੍ਹਾਂ ਧੋ ਕੇ ਤੇ ਪਾਣੀ ਵਿੱਚ ਪਾ ਕੇ ਰੱਖੇ ਹੋਏ ਸੀ, ਤੇ ਤਾਂ ਕਿ ਇਹ ਕਾਲੇ ਨਾ ਹੋਣ। ਤੇ ਆਪਾਂ ਇਹਨਾਂ ਨੂੰ ਵੀ ਇਹਦੇ ਵਿੱਚ ਪਾਤਾ, ਤੜਕਾ ਆਪਣਾ ਬਣ ਗਿਆ ਸੀਗਾ। ਤੇ ਲਓ ਜੀ, ਹੁਣ ਆਪਾਂ ਇਹਨੂੰ ਸੀਟੀ ਮਲਵਾ ਲਾਂਗੇ ਦੋ ਤਿੰਨ ਤੇ ਛੇਤੀ ਬਣ।
ਲਓ ਜੀ, ਆਪਣੀ ਰੇਹ ਦਾ ਸਾਰਾ ਕੰਮ ਹੋ ਗਿਆ ਕੰਪਲੀਟ। ਰੇਹ ਕੱਲ ਪੈ ਗਈ ਆ ਸਾਰੀ, ਤੇ ਪਰਸੋਂ ਆਥਣੇ 'ਚ ਲੱਗੇ ਸੀ, ਕੱਲ ਸਾਰੇ ਦਿਨ ਦੇ ਵਿੱਚ ਜਿਹੜਾ ਕੰਮ ਕੰਪਲੀਟ ਹੋ ਗਿਆ। ਰੇਹ ਆਪਣੀ ਕਾਫੀ ਵਧੀਆ ਸੀਗੀ ਤੇ ਜਿਵੇਂ ਮਿੱਟੀ ਘੱਟਾ ਨਹੀਂ ਸੀਗਾ ਵਿੱਚ, ਤੇ ਪਿਓਰ ਗੋਹੇ ਦੀ ਰੇਹ ਸੀਗੀ। ਤੇ ਰੇਹ 2 ਸਾਲ ਪੁਰਾਣੀ ਸੀਗੀ ਤੇ ਉਹਦਾ ਕਰਕੇ ਬਹੁਤ ਵਧੀਆ ਬਣ ਗਈ ਸੀ। ਤੇ ਪਿਛਲੇ ਸਾਲ ਆਪਾਂ ਪਾਈ ਵੀ ਨਹੀਂ ਹੈਗੀ ਰੇਹ, ਕਿਉਂਕਿ ਉਹ ਥੋੜਾ ਪਰਸਨਲ ਪ੍ਰੋਬਲਮ ਸੀ, ਉਹਦਾ ਕਰਕੇ ਰੇਹ ਪਈ ਨਹੀਂ, ਤਾਂ ਕਰਕੇ 2 ਸਾਲ ਪੁਰਾਣੀ ਰੇਹ ਸੀ ਜਿਹੜੀ ਪ੍ਰੋਪਰ ਵਧੀਆ ਬਣ ਗਈ ਸੀ। ਤੇ ਹੁਣ ਅਰਮਾਨ ਲੱਗਿਆ ਹੋਇਆ ਟਰੈਕਟਰ, ਸੌਰੀ, ਟਰਾਲੀ ਧੋਣ, ਤੇ ਕਿਉਂਕਿ ਇਹ ਟਰਾਲੀ ਜਿਨ੍ਹਾਂ ਦੀ ਹੈਗੀ ਆ, ਇਹਨਾਂ ਨੇ ਵਾਪਸ ਦੇਣ ਜਾਣੀ ਆ। ਤੇ ਕਾਫੀ ਗੰਦੀ ਹੋ ਗਈ ਸੀ ਆਸੇ-ਪਾਸੇ ਨਾਲੇ ਵਿੱਚੋਂ ਹਨਾ। ਤੇ ਵਿੱਚੋਂ ਤਾਂ ਇਹਨੇ ਧੋ ਲਈ ਆ ਸਾਰੀ, ਤੁਸੀਂ ਦੇਖ ਸਕਦੇ ਹੋ, ਤੇ ਬਾਹਰੋਂ ਲੱਗਿਆ ਹੋਇਆ ਧੋਣ, ਤੇ ਇੱਕ ਡਾਲਾ ਰਹਿ ਗਿਆ ਪਿਛਲਾ, ਉਹ ਧੋ ਦੂਗਾ। ਧੋ ਕੇ ਫਿਰ ਉਹਨਾਂ ਦੇ ਘਰੇ ਇਹ ਛੱਡ ਆਊਗਾ। ਇਹ ਅੱਗੇ ਨਾਲੋਂ ਟਰੈਕਟਰ ਜੀ ਕਾਫੀ ਵਧੀਆ ਚਲਾਉਣ ਲੱਗ ਪਿਆ ਹੁਣ, ਤੇ ਆਪ ਹੀ ਇਹਨੇ ਟਰਾਲੀ ਪਾਈ ਹੈ। ਮੈਨੂੰ ਤਾਂ ਥੋੜਾ ਡਰ ਲੱਗਿਆ ਸੀ, ਮੈਂ ਕਿਹਾ ਵੀ ਪਤਾ ਨਹੀਂ ਕਿਵੇਂ ਪਾਊਗਾ, ਵੀ ਕਿਤੇ ਸੱਟ ਹੀ ਨਾ ਖਾ ਲੇ, ਤੇ ਪਰ ਪਾ ਲਈ ਇਹਨੇ ਟਰਾਲੀ ਤੇ ਨਾਲ ਹੀ ਬੈਕ ਵੀ ਇਹਨੇ ਆਪ ਹੀ ਕਰ ਲਿਆ। ਤੇ ਚਲੋ ਹੌਲੀ ਹੌਲੀ ਸਿੱਖ ਜੂਗਾ, ਇਹਦੇ ਡੈਡੀ ਨੂੰ ਵੀ ਹਨਾ ਮਦਦ ਮਿਲ ਜੂਗੀ, ਤੇ ਬਾਕੀ ਇੱਕ ਸਾਨੂੰ ਵੀ ਐਂ ਆ ਵੀ ਚਲੋ ਵੀ ਇਹ ਥੋੜਾ ਕੰਮ ਦੇ ਵਿੱਚ ਹੱਥ ਵਟਾਉਣ ਲੱਗ ਪਿਆ। ਤੇ ਚਲੋ ਜਦੋਂ ਕਦੇ ਉਹ ਬਿਜ਼ੀ ਹੋਣਗੇ ਹਨਾ, ਇਹ ਕੰਮ ਕਰਾ ਸਕਦਾ ਨਾਲ।
ਤੇ ਲਓ ਜੀ, ਇੱਥੇ ਅਰਮਾਨ ਦਾ ਵੀ ਕੰਮ ਹੋ ਗਿਆ ਕੰਪਲੀਟ, ਟਰਾਲੀ ਗਈ ਧੋਤੀ। ਤੇ ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਜੀ। ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜਰੂਰ ਕਰਿਆ ਕਰੋ। ਤੇ ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।